ਜ਼ਿਲ੍ਹੇ ਨੂੰ ਬਹੁਤ ਬਹੁਤ ਮੁਬਾਰਕਾਂ, ਜਿਹੜਾ ਸਾਨੂੰ ਆਮ ਆਦਮੀ ਪਾਰਟੀ ਵਾਲਿਆਂ ਨੂੰ, ਸੰਜੀਵ ਅਰੋੜਾ ਜੀ ਨੂੰ ਪਿਆਰ ਦੇ ਕੇ ਜਿਤਾਇਆ ਹੈ, ਬਹੁਤ ਵਧੀਆ ਲੀਡ ਨਾਲ ਜਿਤਾਇਆ। ਬੜਾ ਬੜਾ ਧੰਨਵਾਦ ਹੈ ਸਾਰਿਆਂ ਦਾ। ਪਰਮਾਤਮਾ ਦੀ ਕਿਰਪਾ ਨਾਲ ਇੱਦਾਂ ਹੀ ਆਸ਼ੀਰਵਾਦ ਬਣਾਈ ਰੱਖਣ ਤੇ ਸਾਡੇ ਸਾਰੇ ਆਮ ਆਦਮੀ ਪਾਰਟੀ ਵਾਲਿਆਂ ਦੀ ਵਾਹਿਗੁਰੂ ਦੀ ਕਿਰਪਾ ਰਹੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਮੁੰਡੀਆ ਜੀ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਪ੍ਰਧਾਨਗੀ ਲਈ ਲਾਇਕ ਸਮਝਿਆ ਤੇ ਪ੍ਰਧਾਨਗੀ ਦਾ ਸਰੂਪਾ ਪਾਇਆ, ਤੇ ਮੈਂ ਉਹਨਾਂ ਨੂੰ ਧੰਨਵਾਦ ਆਪਦੇ ਦਿਲੋਂ ਕਰਦਾ ਹਾਂ ਤੇ ਸਾਰੇ ਸਟਾਫ ਮੈਂਬਰਾਂ ਨੂੰ, ਯੂਨੀਅਨ ਦੇ ਸਾਰੇ ਸਟਾਫ ਮੈਂਬਰਾਂ ਦਾ ਧੰਨਵਾਦ, ਜਿਨ੍ਹਾਂ ਨੇ ਮੈਨੂੰ ਆ ਪ੍ਰਧਾਨਗੀ ਲਈ ਬਖਸ਼ਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਅੱਜ ਬਹੁਤ ਖੁਸ਼ੀ ਹੋਈ ਆ ਜੀ, ਦਸ਼ਮੇਸ਼ ਟੈਕਸੀ ਯੂਨੀਅਨ ਦੇ ਵਿੱਚ ਸਾਡੇ ਮੰਤਰੀ ਸਾਹਿਬ ਆਏ ਆ। ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਨੂੰ ਵਧਾਈਆਂ ਦਿੰਦੇ ਆ, ਲੁਧਿਆਣਾ ਸੀਟ ਜਿੱਤ ਕੇ ਆਏ ਆ। ਬਹੁਤ ਵੱਡੀ ਕੁਰਬਾਨੀ ਸੀਗੀ, ਸਾਰੀ ਪਾਰਟੀ ਨੇ ਇਕਜੁੱਟ ਹੋ ਕੇ ਸੀਟ ਜਿੱਤੀ ਆ। ਅਸੀਂ ਸਭ ਤੋਂ ਵੱਧ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦੇ ਆ। ਉਸ ਤੋਂ ਵਧਾਈ ਅਸੀਂ ਜੱਗਾ ਜੀ ਨੂੰ ਦਿੰਦੇ ਆ, ਸਾਡੇ ਦਸ਼ਮੇਸ਼ ਟੈਕਸੀ ਯੂਨੀਅਨ ਦੇ ਪ੍ਰਧਾਨ ਚੁਣੇ ਗਏ ਆ ਔਰ ਮੰਤਰੀ ਜੀ ਸਾਹਿਬ ਆਏ ਸੀ ਆਪ, ਉਹਨਾਂ ਨੇ ਹਾਰ ਪਾਏ ਆ। ਸਾਨੂੰ ਇਹ ਤੇ ਬਹੁਤ ਮਾਣ ਹੈਗਾ ਜੱਗਾ ਜੀ ਤੇ ਵੀ ਅਸੀਂ ਅੱਗੇ ਵੀ ਵੱਧ ਚੜ੍ਹ ਕੇ ਕੰਮ ਕਰਾਂਗੇ। ਟੈਕਸੀ ਯੂਨੀਅਨ ਦਾ ਜੋ ਵੀ ਕੰਮ ਹੋਊਗਾ, ਅਸੀਂ ਸਾਰੇ ਕੰਮ ਕਰਾਂਗੇ।
ਲੋਕ ਭਲਾਈ ਲੋਕ ਭਲਾਈ ਦੇ ਵੀ ਕੰਮ ਕਰੇ ਜਾਣਗੇ। ਯੂਨੀਅਨ ਦੇ ਮੈਂਬਰ ਹਰੇਕ ਕੰਮ ਦੇ ਮੂਹਰੇ ਆਉਂਦੇ ਨੇ ਜੀ, ਤੇ ਹਰੇਕ ਕੰਮ ਲਈ ਸਾਰੇ ਪਾਸਿਓਂ ਸਾਨੂੰ ਸੱਦਾ ਆਉਂਦਾ ਤੇ ਅਸੀਂ ਮੂਹਰੇ ਹੋ ਕੇ ਜਾਂਦੇ ਹਾਂ। ਕੁੜੀਆਂ ਦੇ ਵਿਆਹ ਹੋਣ, ਕੋਈ ਗਰੀਬ ਗੁਰਬੇ ਦਾ ਕੰਮ ਹੋਵੇ, ਸਭ ਜੱਗਾ ਜੀ ਕਰਾਉਂਦੇ ਨੇ ਤੇ ਮੂਹਰੇ ਹੋ ਕੇ ਚੱਲਦੇ ਨੇ, ਤੇ ਸਾਰਿਆਂ ਨੂੰ ਇਹਨਾਂ ਤੇ ਬਹੁਤ ਆਸਾਂ ਨੇ ਤੇ ਆਸਾਂ ਤੇ ਖਰੇ ਉਤਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੱਗੇ ਵੀਰੇ ਨੂੰ ਸਾਰਿਆਂ ਨੇ ਆਪ ਹੀ ਮਿਣ ਕੇ ਚੁਣਿਆ ਵਾ ਤੇ ਸਾਨੂੰ ਇਹਨਾਂ ਤੇ ਬਹੁਤ ਆਸ ਵੀ ਆ ਤੇ ਇਹ ਯੂਨੀਅਨ ਨੂੰ ਅੱਗੇ ਲੈ ਕੇ ਵੀ ਜਾਣਗੇ ਤੇ ਕੰਮਕਾਰ ਦੇ ਵਿੱਚ ਵੀ ਬਾਕੀ ਜਿੰਨੀਆਂ ਗੱਡੀਆਂ ਖੜ੍ਹੀਆਂ ਨੇ, ਸਾਰਿਆਂ ਨੂੰ ਸਾਂਝਾ ਰਲ ਕੇ ਕੰਮ ਵੀ ਦਿਵਾਉਣਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ ਜੀ।